ਸਾਵਣ ਮਹੀਨੇ ਦੇ ਵਿੱਚ ਮਾਤਾ ਨੈਣਾ ਦੇਵੀ ਦੇ ਦਰਬਾਰ ਦੇ ਵਿੱਚ ਦੂਰ ਦੂਰ ਤੋਂ ਸ਼ਰਧਾਲੂ ਨਤਮਸਤਕ ਹੋਣ ਦੇ ਲਈ ਪਹੁੰਚਦੇ ਹਨ। ਨਰਾਤਿਆਂ ਦੇ ਦਿਨਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂਆਂ ਦੇ ਲਈ ਵੱਖ-ਵੱਖ ਥਾਵਾਂ ਦੇ ਉੱਤੇ ਸਮਾਜ ਸੇਵੀ ਲੋਕਾਂ ਦੇ ਵੱਲੋਂ ਲੰਗਰਾਂ ਦਾ ਪ੍ਰਬੰਧ ਵੀ ਕੀਤਾ ਜਾਂਦਾ ਹੈ। ਨੰਗਲ ਦੇ ਕਰੀਬੀ ਪਿੰਡ ਭਨੁਪਲੀ ਵਿਖੇ ਪਿੰਡ ਭਨੁਪਲੀ ਅਤੇ ਆਸ-ਪਾਸ ਦੇ ਕਈ ਪਿੰਡਾਂ ਦੇ ਵੱਲੋਂ ਸਮੂਹਿਕ ਤੌਰ ਤੇ ਵਿਸ਼ਾਲ ਭੰਡਾਰੇ ਦਾ ਆਯੋਜਨ ਕੀਤਾ ਜਾਂਦਾ ਹੈ, ਜੋ ਕਿ ਬੀਤੇ 14 ਸਾਲਾਂ ਤੋਂ ਲਗਾਤਾਰ ਚੱਲਦਾ ਆ ਰਿਹਾ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਸੇਵਾਦਾਰਾਂ ਨੇ ਦੱਸਿਆ ਕਿ ਇਹ ਭੰਡਾਰਾ ਬੀਤੇ 14 ਸਾਲਾਂ ਤੋਂ ਚੱਲਦਾ ਆ ਰਿਹਾ ਹੈ, ਜਿਸ ਦੇ ਸ਼ੁਰੂਆਤ ਮੌਕੇ ਮਾਤਾ ਨੈਣਾ ਦੇਵੀ ਦਰਬਾਰ ਤੋਂ ਜੋਤ ਲਿਆ ਕੇ ਇੱਥੇ ਸਥਾਪਿਤ ਕੀਤੀ ਜਾਂਦੀ ਹੈ ਅਤੇ ਸ਼ੋਭਾ ਯਾਤਰਾ ਕੱਢ ਕੇ ਅਤੇ ਪੂਜਾ ਕਰਕੇ ਪੂਰੇ ਵਿਧੀ ਵਿਧਾਨ ਦੇ ਨਾਲ ਇਸ ਭੰਡਾਰੇ ਦੀ ਸ਼ੁਰੂਆਤ ਕੀਤੀ ਜਾਂਦੀ ਹੈ। ਉਹਨਾਂ ਦੱਸਿਆ ਕਿ ਤਕਰੀਬਨ ਇੱਕ ਹਫ਼ਤਾ ਚੱਲਣ ਵਾਲੇ ਇਸ ਭੰਡਾਰੇ ਦੇ ਵਿੱਚ ਰਾਸ਼ਟਰੀ ਸੰਤ ਬਾਬਾ ਬਾਲ ਜੀ ਮਹਾਰਾਜ ਅਤੇ ਸਵਾਮੀ ਕਿਰਪਾਲਾਨੰਦ ਜੀ ਮਹਾਰਾਜ ਨੇ ਆਪਣੇ ਬਚਨਾਂ ਦੇ ਨਾਲ ਲੋਕਾਂ ਨੂੰ ਨਿਹਾਲ ਕੀਤਾ। ਬੀਤੇ ਦਿਨੀਂ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਵੀ ਇਸ ਭੰਡਾਰੇ ਦੇ ਵਿੱਚ ਆਪਣੀ ਹਾਜ਼ਰੀ ਲਵਾਉਣ ਦੇ ਲਈ ਪਹੁੰਚੇ ਤੇ ਉਹਨਾਂ ਸਮੁੱਚੇ ਸੇਵਾਦਾਰਾਂ ਨੂੰ ਪੂਰਨ ਸਹਿਯੋਗ ਕਰਨ ਦਾ ਵੀ ਆਸ਼ਵਾਸਨ ਦਿੱਤਾ। ਸੇਵਾਦਾਰਾਂ ਨੇ ਦੱਸਿਆ ਕਿ ਲੋਕਾਂ ਦੇ ਅਤੇ ਸਥਾਨਕ ਵਾਸੀਆਂ ਦੇ ਸਹਿਯੋਗ ਦੇ ਨਾਲ ਇਹ ਭੰਡਾਰਾ ਚੱਲ ਰਿਹਾ ਹੈ, ਜਿਸ ਦਾ ਕਿ ਕੱਲ੍ਹ ਨੂੰ ਸਮਾਪਨ ਕੀਤਾ ਜਾਵੇਗਾ। ਵੇਖੋ Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਜੈ ਮਾਤਾ ਦੀ,
ਜੈ ਮਾਤਾ ਦੀ।
ਸਾਰੇ ਬੋਲੋ ਜੈ ਮਾਤਾ ਦੀ। ਉੱਚੀ ਬੋਲੋ। ਸਾਰੇ ਬੋਲੋ ਜੈ ਮਾਤਾ ਦੀ। ਉੱਚੀ ਬੋਲੋ ਮਿਲਕਰ ਬੋਲੋ।
ਜੈ ਮਾਤਾ ਦੀ।
ਚੱਲ ਅੱਗੇ ਚੱਲ, ਅੱਗੇ ਚੱਲ।
ਬੋਲ ਸਾਚੇ ਦਰਬਾਰ
ਉੱਚੇ ਪਹਾੜਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ।
ਦਰਬਾਰ ਕੀ ਮਾਂ ਕੇ ਪਿਆਰ ਕੀ।
ਜੈ। ਆ ਦੇਖੋ ਬਣੀ, ਦੇਖਿਓ ਜੀ, ਦੇਖਿਓ। ਆ ਦੇਖਿਓ ਜੀ, ਸਾਈਡ ਹਟਿਓ ਜੀ।
ਜੈ ਮਾਤਾ ਦੀ।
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 ਜੈ ਮਾਤਾ। ਤੁਸੀਂ ਪਿੱਛੇ ਬੈਠੇ ਹੋ।
ਹਾਂ।
ਜੈ ਮਾਤਾ ਦੀ। ਇਹ ਪਿੰਡ ਭਨੁਪਲੀ ਦੇ ਵਿੱਚ 14ਵਾਂ ਵਿਸ਼ਾਲ ਭੰਡਾਰਾ ਹੈ ਜੀ। ਹਰ ਸਾਲ ਨਰਾਤੇ ਜਿਹੜੇ ਸਾਡੇ ਚਾਲੇ ਚੱਲਦੇ ਆ ਸਾਉਣ ਦੇ, ਉਹਦੇ ਵਿੱਚ ਨਰਾਤਿਆਂ ਦੇ ਉਪਲਕਸ਼ ਦੇ ਵਿੱਚ ਸ਼ਰਧਾਲੂਆਂ ਦੇ ਲਈ ਇਹ ਭੰਡਾਰਾ ਚਲਾਇਆ ਜਾਂਦਾ ਹੈ, ਜਿਹਦੇ ਵਿੱਚ ਨਾਲ ਦੇ ਲੱਗਦੇ ਚਾਰ ਪੰਜ ਪਿੰਡ ਸ਼ਮੂਲੀਅਤ ਕਰਦੇ ਆ, ਸੇਵਾ ਕਰਵਾਉਂਦੇ ਆ। ਹਰ ਕਿਸੇ ਦੇ ਤਿਲ ਫੁੱਲ ਦੇ ਨਾਲ, ਤਨ ਮਨ ਧਨ ਦੇ ਨਾਲ, ਹਰ ਕਿਸੇ ਦੇ ਸਹਿਯੋਗ ਦੇ ਨਾਲ ਇਹ ਭੰਡਾਰਾ ਚੱਲਦਾ ਹੈ। ਇਹਦੇ ਵਿੱਚ ਜਿਹੜੀ ਜੋਤ ਹੈ ਮਹਾਮਾਈ ਦੇ ਦਰਬਾਰ ਸ੍ਰੀ ਨੈਣਾ ਦੇਵੀ ਤੋਂ ਲਿਆਂਦੀ ਜਾਂਦੀ ਹੈ, ਜਿਹੜੀ ਕਿ ਜੋਤੀ ਰੂਪ ਦੇ ਵਿੱਚ ਤੁਹਾਡੇ ਸਾਹਮਣੇ ਰੱਖੀ ਗਈ ਹੈ। ਤੇ ਇਸ ਭੰਡਾਰੇ ਦੀ ਪੂਰੀ ਸ਼ੋਭਾ ਯਾਤਰਾ ਦੇ ਨਾਲ, ਪੂਰੀ ਵਿਧੀ ਵਿਧਾਨ ਦੇ ਨਾਲ ਪੂਜਾ ਕਰਵਾ ਕੇ ਵੀ ਜਿਹੜੀ ਹੈ ਸ਼ੁਰੂਆਤ ਕੀਤੀ ਜਾਂਦੀ ਹੈ। ਇਹਦੇ ਵਿੱਚ ਰਾਸ਼ਟਰੀ ਸੰਤ ਬਾਲ ਬਾਬਾ ਜੀ ਊਨਾ ਵਾਲੇ ਵੀ ਆ ਕੇ ਗਏ ਆ, ਉਹਨਾਂ ਨੇ ਵੀ ਪ੍ਰਵਚਨਾਂ ਦੇ ਨਾਲ ਨਿਹਾਲ ਕੀਤਾ ਸੰਗਤ ਨੂੰ। ਅੱਜ ਕਿਰਪਾਲਾਨੰਦ ਜੀ ਵੀ ਆਏ ਸੀਗੇ, ਉਹਨਾਂ ਨੇ ਵੀ ਇੱਥੇ ਪ੍ਰਵਚਨ ਜਿਹੜੇ ਸੰਗਤਾਂ ਨੂੰ ਦਿੱਤੇ। ਹੋਰ ਆਪਣੀ ਮਰਜ਼ੀ ਦੇ ਨਾਲ ਜਾਗਰਣ ਕਰਨ ਵਾਲੀਆਂ ਟੋਲੀਆਂ ਇੱਥੇ ਆਉਂਦੀਆਂ ਹੈ, ਮਹਾਮਾਈ ਦੇ ਭਵਨਾਂ ਦੇ ਵਿੱਚ ਆ ਕੇ ਉਹ ਮਹਾਮਾਈ ਦਾ ਨੱਚ ਕੇ ਆਪਣਾ ਹਾਜ਼ਰੀ ਲਵਾਉਂਦੀਆਂ। ਇਸੇ ਤਰ੍ਹਾਂ ਜਿਹੜਾ ਹੁਣ ਭੰਡਾਰਾ ਹੈ, ਇਹਦੀ ਕੱਲ ਲਾਸਟ 14 ਤਰੀਕ ਨੂੰ ਜਿਹੜੀ ਹੈ ਸੰਪੂਰਨ ਹੋ ਜਾਣਾ ਹੈ। ਤੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਇਸ ਭੰਡਾਰੇ ਦੇ ਵਿੱਚ ਤੁਸੀਂ ਆਓ, ਮਹਾਮਾਈ ਦੇ ਚਰਨਾਂ ਦੇ ਵਿੱਚ ਆਪਣੀ ਹਾਜ਼ਰੀ ਲਾਓ, ਆਸ਼ੀਰਵਾਦ ਪ੍ਰਾਪਤ ਕਰੋ ਤੇ ਮਹਾਮਾਈ ਦਾ ਜਿਹੜਾ ਪ੍ਰਸ਼ਾਦ ਹੈ ਉਹ ਗ੍ਰਹਿਣ ਕਰੋ ਜੀ। ਇਹ ਸਾਡੀ ਸਾਰਿਆਂ ਨੂੰ ਅਪੀਲ ਹੈ। ਤੇ ਜਿਵੇਂ ਤੁਸੀਂ ਦੇਖਦੇ ਔਨ the road ਇਹ ਭੰਡਾਰਾ ਚੱਲਦਾ ਹੈ। ਇਹਦੇ ਵਿੱਚ ਸਭ ਤੋਂ ਬੜੀ ਜਿਹੜੀ ਸਾਨੂੰ ਜਿਹੜਾ ਪਲੱਸ ਪੁਆਇੰਟ ਕਹਿ ਲਓ, ਇਹ ਸਾਡੀ ਸ਼ੈੱਡ ਹੈ, ਜਿਹੜੀ ਸਾਰਿਆਂ ਦੇ ਸਹਿਯੋਗ ਦੇ ਨਾਲ ਬਣੀ ਹੋਈ ਹੈ। ਇਹਦੇ ਵਿੱਚ ਸ਼ਰਧਾਲੂ ਬਰਸਾਤ ਵੀ ਹੁੰਦੀ ਹੈ, ਚਾਹੇ ਹਨੇਰੀ ਝੱਖੜ ਆਵੇ, ਬੈਠ ਕੇ ਸੁਚੱਜੇ ਢੰਗ ਦੇ ਨਾਲ ਇਹ ਆਪਣਾ ਆਨੰਦ ਮਾਣ ਸਕਦੇ ਭੰਡਾਰੇ ਦਾ ਤੇ ਮਹਾਮਾਈ ਦਾ ਆਸ਼ੀਰਵਾਦ ਲੈ ਸਕਦੇ। ਧੰਨਵਾਦ। ਜੈ ਮਾਤਾ।
ਜੈ ਮਾਤਾ ਦੀ। ਇਹ ਪਿੰਡ ਭਨੁਪਲੀ ਦੇ ਵਿੱਚ ਸਾਰੇ ਇਲਾਕੇ ਦੇ ਸਹਿਯੋਗ ਦੇ ਨਾਲ ਪਿਛਲੇ 14 ਸਾਲਾਂ ਤੋਂ ਇਹ ਭੰਡਾਰਾ ਚੱਲ ਰਿਹਾ ਮਹਾਮਾਈ ਦਾ। ਇਸ ਭੰਡਾਰੇ ਦੇ ਵਿੱਚ ਸਭ ਇਲਾਕੇ ਦਾ ਪੂਰਾ ਸਹਿਯੋਗ ਹੈ। ਇਹ ਸਹਿਯੋਗ ਦੇ ਨਾਲ ਹੀ ਹਮੇਸ਼ਾ ਦੀ ਤਰ੍ਹਾਂ ਇਸ ਵਾਰ ਵੀ ਇਹ ਭੰਡਾਰਾ ਚੱਲਿਆ, ਲਗਾਤਾਰ ਪਿਛਲੇ 5 ਦਿਨਾਂ ਤੋਂ ਚੱਲ ਰਿਹਾ।
ਕਿਵੇਂ ਸ਼ੁਰੂਆਤ ਕਰਦੇ ਹੋ?
ਇੱਥੋਂ ਅਸੀਂ ਜੋਤ ਮਾਤਾ ਨੈਣਾ ਦੇਵੀ ਤੋਂ ਆਪਾਂ ਜੋਤ ਲੈ ਕੇ ਆਉਂਦੇ ਆ ਜੀ। ਮਾਤਾ ਨੂੰ ਇੱਥੇ ਸਥਾਪਿਤ ਕਰਦੇ ਆ, ਢੋਲ ਨਗਾੜਿਆਂ ਦੇ ਨਾਲ ਇੱਥੇ ਲੈ ਕੇ ਆਉਂਦੇ ਬਾਜ਼ਾਰ ਦੇ ਵਿੱਚ, ਸਾਰੇ ਸ਼ੋਭਾ ਯਾਤਰਾ ਦੇ ਰੂਪ ਦੇ ਵਿੱਚ ਮਾਤਾ ਇੱਥੇ ਆਉਂਦੇ ਆ। ਸੋ ਮਾਤਾ ਦਾ ਸਾਡੇ ਲੋਕਾਂ ਤੇ ਬਹੁਤ ਜ਼ਿਆਦਾ ਆਸ਼ੀਰਵਾਦ ਹੈ। ਜੋ ਵੀ ਇੱਥੇ ਮੰਨਤ ਮੰਗਦਾ ਹੈ, ਉਹਦੀ ਹਮੇਸ਼ਾ ਹੀ ਮੰਨਤ ਪੂਰੀ ਹੁੰਦੀ ਹੈ। ਲੱਖਾਂ ਹੀ ਲੋਕਾਂ ਦੀ ਇੱਥੇ ਮੰਨਤਾਂ ਪੂਰੀਆਂ ਹੋਈਆਂ ਹੈ 14 ਸਾਲਾਂ ਦੇ ਵਿੱਚ। ਸਾਨੂੰ ਨਹੀਂ ਪਤਾ ਇਹ ਕਿਵੇਂ ਭੰਡਾਰੇ ਲੱਗਦੇ, ਕਿਵੇਂ ਨਹੀਂ ਲੱਗਦੇ। ਸਭ ਦੇ ਸਹਿਯੋਗ ਦੇ ਨਾਲ ਕਦੇ ਵੀ ਮਾਤਾ ਨੇ ਕਿਸੇ ਵੀ ਤਰ੍ਹਾਂ ਦਾ ਸਾਨੂੰ ਨਾ ਕਦੇ ਵਿਘਨ ਪਿਆ, ਨਾ ਕਦੇ ਘਾਟਾ ਹੋਇਆ ਭੰਡਾਰੇ ਦੇ ਵਿੱਚ। ਹਮੇਸ਼ਾ ਹੀ ਵਾਧਾ, ਹਮੇਸ਼ਾ ਹੀ ਜਿਹੜਾ ਸਾਡਾ ਭੰਡਾਰਾ ਹੈ, ਲੋਕਾਂ ਦੇ ਸਹਿਯੋਗ ਦੇ ਨਾਲ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰ ਰਿਹਾ। ਇਹ ਅੱਜ ਜਿਸ ਸ਼ੈੱਡ ਦੇ ਵਿੱਚ ਅਸੀਂ ਖੜੇ ਆ, ਇਹ ਵੀ ਸਾਰੇ ਲੋਕਾਂ ਦੇ ਸਹਿਯੋਗ ਦੇ ਨਾਲ, ਸਮੂਹ ਪਬਲਿਕ ਦੇ ਸਹਿਯੋਗ ਦੇ ਨਾਲ, ਸਮੂਹ ਇਲਾਕੇ ਦੇ ਸਹਿਯੋਗ ਦੇ ਨਾਲ ਹੀ ਬਣੀ ਹੈ। ਸੋ ਇਸ ਤਰ੍ਹਾਂ ਹੀ ਮਾਤਾ ਸਾਡੇ ਸਾਰਿਆਂ ਤੇ ਕਿਰਪਾ ਬਣਾਈ ਰੱਖੇ। ਸੋ ਜਿਹੜਾ ਇਹ ਭੰਡਾਰਾ ਹੈ, ਅੱਗੇ ਵੀ ਇਸ ਤਰ੍ਹਾਂ ਹੀ ਚੱਲਦਾ ਰਹੇ।
ਕਿਹੜੇ ਕਲੱਬ ਵੱਲੋਂ ਜਾਂ ਕਿਹਦੇ ਵੱਲੋਂ ਲਗਾਇਆ ਜਾਂਦਾ ਹੈ?
ਇਹ ਮਾਤਾ ਨੈਣਾ ਦੇਵੀ ਕਲੱਬ ਹੀ ਹੈ ਔਰ ਇਹਦੀ ਪ੍ਰਧਾਨ ਵੀ ਮਾਤਾ ਨੈਣਾ ਦੇਵੀ ਹੀ ਹੈ। ਕੋਈ ਪ੍ਰਧਾਨ ਨਹੀਂ, ਸਭ ਸੇਵਾਦਾਰ ਹੈ। ਸਾਡੀ ਮਹਾਮਾਈ ਹੋਈ ਇਸ ਭੰਡਾਰੇ ਦੀ ਪ੍ਰਧਾਨ ਹੈ। ਜਦੋਂ ਦਾ ਇਹ ਭੰਡਾਰਾ ਚੱਲਿਆ ਹੋਇਆ ਹੈ ਪਿਛਲੇ 14 ਸਾਲਾਂ ਤੋਂ, ਇਹ ਮਾਤਾ ਦੀ ਰਹਿਨੁਮਾਈ ਦੇ ਵਿੱਚ ਹੀ ਚੱਲਿਆ ਹੋਇਆ ਹੈ। ਅਸੀਂ ਸਭ ਸੇਵਾਦਾਰ ਰਲ ਕੇ, ਸਭ ਇੱਕ, ਕੋਈ ਐਸਾ ਉਹ ਨਹੀਂ ਹੈ, ਸਭ ਰਲ ਮਿਲ ਕੇ ਸੇਵਾਦਾਰ ਸਹਿਯੋਗ ਦੇ ਨਾਲ, ਇਲਾਕੇ ਦੇ ਸਹਿਯੋਗ ਨਾਲ ਇਹ ਭੰਡਾਰਾ ਚੱਲ ਰਿਹਾ ਹੈ।
ਤਕਰੀਬਨ ਕਿੰਨੇ ਦਿਨ ਚੱਲਦਾ ਹੈ ਤੇ ਕਦੋਂ ਖਤਮ ਹੁੰਦਾ ਹੈ?
ਇਹ ਲਗਾਤਾਰ 9 ਦਿਨ ਭੰਡਾਰਾ ਚੱਲਦਾ ਹੈ, ਲੇਕਿਨ ਇਸ ਵਾਰ ਕੁਝ ਕਾਰਨਾਂ ਕਰਕੇ ਇਹ ਭੰਡਾਰਾ 6 ਦਿਨ ਚੱਲਿਆ। ਸੋ ਇਹ ਵੀ ਜਿਹੜਾ ਭੰਡਾਰਾ ਹੈ, ਅੱਗੇ ਨੂੰ ਅਸੀਂ ਇਸ ਤਰ੍ਹਾਂ ਅੱਗੇ ਵੀ ਚਲਾਉਣਾ ਹੈ। ਸੋ ਮਹਾਮਾਈ ਦੀ ਕਿਰਪਾ ਹੈ, ਕੱਲ ਇਹ ਜਿਹੜਾ ਭੰਡਾਰੇ ਦਾ ਲਾਸਟ ਦਿਨ ਹੈ। ਸੋ ਮੇਰੀ ਤੁਹਾਡੇ ਥਰੂ, ਤੁਹਾਡੇ ਚੈਨਲ ਦੇ ਰਾਹੀਂ ਸਾਰੀ ਸੰਗਤਾਂ ਨੂੰ ਬੇਨਤੀ ਹੈ, ਕੱਲ ਜਿਹੜਾ ਭੰਡਾਰਾ ਹੈ, ਲਾਸਟ ਭੰਡਾਰਾ ਹੈ, ਸੋ ਸਾਰੇ ਇੱਥੇ ਮਹਾਮਾਈ ਦੇ ਦਰਸ਼ਨ ਵੀ ਕਰਨ, ਭੋਗ ਵੀ ਛਕਣ, ਸੋ ਸੇਵਾ ਵੀ ਕਰਨ, ਸੋ ਉਹਨਾਂ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਭੰਡਾਰਾ ਚੱਲਦਾ ਹੈ।